ਇਹ ਮੇਰੀ ਅਰਜ਼ ਹੈ, ਬੇਬੇ ਨਾਨਕੀ ਜੀ ਨੇ ਕਿਹਾ। ਫਿਰ ਕੀ ਕਰਦਾ ਮਰਦਾਨਾ? ਮਰਦਾਨਾ ਪੈਰੀ ਪਿਓ, ਗਲਤੀ ਸਤਿਕਾਰ ਕੀਤੀ, ਚੋਲਾ ਗਲੇ ਪਾਇਆ, ਵੀਹ ਰੁਪਈਏ ਲੈ ਲਏ ਉਸ ਡੂਮ ਮਰਾਸੀ ਨੇ। ਫਿਰ ਚਲਾ ਆਇਆ ਗੁਰੂ ਨਾਨਕ ਦੇਵ ਜੀ ਕੋਲ। ਜਦੋਂ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਮਰਦਾਨਾ ਆਇਆ ਹੈ, ਰਬਾਬ ਵੀ ਲਿਆਂਦੀ ਔਰ ਪੈਸੇ ਵੀਹ ਰੁਪਈਏ, ਇਹ ਗੁਰੂ ਨਾਨਕ ਦੇਵ ਜੀ ਬੜੇ ਰੋਸ ਹੋਏ। ਗੁਰੂ ਨਾਨਕ ਦੇਵ ਜੀ ਕਹਿੰਦਾ, ਮਰਾਸੀਆ ਡੂਮ, ਇਹ ਤੂੰ ਕੀ ਕਰਦਾ ਹੈ? ਇਹ ਕਹਿੰਦੇ, ਇੱਕ ਉਹਨਾਂ ਉੱਪਰ ਬਾਬਾ ਸ਼੍ਰੀ ਚੰਦ ਜੀ ਦਾ ਅੱਗੇ ਹੀ ਮੈਂ ਭਾਰ ਪਾ ਆਇਆ ਹਾਂ, ਉਹਨਾਂ ਨੇ ਖਰਚਾ ਕਰਨਾ ਹੈ ਤੇ ਤੂੰ ਵੀਹ ਰੁਪਈਏ ਉਹਨਾਂ ਕੋਲੋਂ ਲੈ ਆਇਆ ਹੈ, ਇਹ ਚੰਗਾ ਕੰਮ ਨਹੀਂ ਤੂੰ ਕੀਤਾ। ਤੂੰ ਵਾਹਿਗੁਰੂ ਉੱਪਰ ਤੈਨੂੰ ਭਰੋਸਾ ਨਹੀਂ? ਜੋ ਲੈਣਾ ਹੈ ਉਸ ਮਾਲਕ ਨੇ ਦੇਣਾ ਹੈ, ਤੂੰ ਕਿਉਂ ਵੀਹ ਰੁਪਈਏ ਤੂੰ ਖਰਚਾ ਕਿਉਂ ਲੈ ਆਇਆ ਹੈ? ਇਹ ਰੁਪਈਏ, ਇਹ ਜਿਹੜੇ ਪੈਸੇ ਲੈ ਕੇ ਆਇਆ ਹੈ, ਇਹ ਮੋੜ ਦੇ। ਜੇ ਮੰਗਣਾ ਹੈ ਉਸ ਪਾਰ ਬ੍ਰਹਮ ਵਾਹਿਗੁਰੂ ਨੇ ਦੇਣਾ ਹੈ, ਇਹ ਤੂੰ ਚੰਗਾ ਕੰਮ ਨਹੀਂ ਕੀਤਾ। ਉਸ ਵਾਹਿਗੁਰੂ ਤੇ ਪਾਰ ਬ੍ਰਹਮ ਤੇ ਆਸ ਰੱਖੋ। ਇਹ ਆਸ ਰੱਖਣੀ, ਕਿਸੇ ਤੇ ਆਸ ਰੱਖਣੀ, ਇਹ ਗੱਲ ਚੰਗੀ ਨਹੀਂ। ਕਹਿੰਦੇ ਇਹ ਚੋਲੇ ਦਾ ਕੋਈ ਨਹੀਂ, ਤੂੰ ਚੋਲਾ ਪਾਈ ਰੱਖ, ਇਹ ਵੀਹ ਰੁਪਈਏ ਜਿਹੜੇ ਤੂੰ ਖਰਚਾ ਲਿਆਂਦਾ ਹੈ ਨਾ, ਇਹ ਉਹਨਾਂ ਨੂੰ ਮੋੜ ਕੇ ਆਉਣਾ ਹੈ, ਇਹ ਨਹੀਂ ਰੱਖਣਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਨਹੀਂ ਤੂੰ ਰੱਖਣੇ, ਇਹ ਤੂੰ ਚੰਗਾ ਕੰਮ ਨਹੀਂ ਕੀਤਾ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮਰਦਾਨਾ ਜੀ ਕਹਿੰਦੇ, ਬੇਬੇ ਨਾਨਕੀ ਜੀ ਬੜੀ ਵਿਰਾਗ ਵਿੱਚ ਹਨ, ਉਹਨਾਂ ਦਾ ਵਿਰਾਗ ਠੱਲਿਆ ਨਹੀਂ ਜਾਂਦਾ। ਉਹ ਕਹਿੰਦੇ, ਇੱਕ ਵਾਰੀ ਇੱਕ ਵਾਰੀ ਮੈਨੂੰ ਆਪਣਾ ਦਰਸ ਦਿਖਾ ਦੇ, ਇੱਕ ਵਾਰੀ ਆ ਕੇ ਮੈਨੂੰ ਮਿਲ ਜਾ। ਇਤਨੇ ਸਖਤ ਨਾ ਬਣੋ, ਆਪਣਾ ਹਿਰਦਾ ਇਤਨਾ ਸਖਤ ਦਿਲ ਨਾ ਰੱਖੋ। ਇੱਕ ਵਾਰੀ ਕਹਿੰਦੇ ਕਿ ਮੈਨੂੰ ਦੀਦਾਰ ਦੇ ਜੋ ਆਪਣਾ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਚਲੋ ਮਰਦਾਨਾ, ਇੱਕ ਵਾਰੀ ਬੇਬੇ ਨਾਨਕੀ ਨੂੰ ਦਿਲਾਸਾ ਦੇ ਆਈਏ। ਗੁਰੂ ਨਾਨਕ ਦੇਵ ਜੀ ਆਏ ਤੇ ਦੂਰੋਂ ਹੀ ਤੁਲਸਾ ਨੇ ਦੇਖਿਆ ਗੁਰੂ ਨਾਨਕ ਦੇਵ ਜੀ ਆਏ ਹਨ ਤੇ ਦੌੜੀ ਗਈ। ਤੁਲਸਾ ਨੇ ਆ ਦੱਸਿਆ ਕਿ ਬਹੂ ਜੀ, ਤੁਹਾਡਾ ਭਾਈ ਆਇਆ ਹੈ। ਜਦੋਂ ਇਹ ਸੁਣਿਆ ਤੇ ਕਹਿੰਦੀ, ਝੂਠੀ ਹੈ, ਭਾਈ ਆਇਆ ਹੈ? ਉਹ ਕਹਿੰਦੀ, ਨਹੀਂ, ਤੁਹਾਡਾ ਭਾਈ ਆਇਆ ਹੈ। ਬੜੀ ਖੁਸ਼ ਹੋਈ, ਅੱਥਰੂ ਠੱਲੇ ਨਾ ਜਾਣ ਤੇ ਪੈਰਾਂ ਨੂੰ ਪਈ। ਜਦੋਂ ਪੈਰ ਚੁੰਮਣ ਲੱਗੀ, ਗੁਰੂ ਨਾਨਕ ਦੇਵ ਜੀ ਨੇ ਪੈਰ ਪਿੱਛੇ ਕਰ ਲਏ। ਗੁਰੂ ਨਾਨਕ ਦੇਵ ਜੀ ਕਹਿੰਦੇ, ਤਾਂ ਹੀ ਮੈਂ ਤੇਰੇ ਕੋਲ ਆਉਂਦਾ ਨਹੀਂ, ਤੂੰ ਪੈਰਾਂ ਨੂੰ ਦੌੜਦੀ ਹੈ, ਮੇਰੇ ਸਿਰ ਤੇ ਭਾਰ ਚੜ੍ਹਦਾ ਹੈ। ਕਹਿੰਦੇ ਅੱਗੇ ਵੀ ਅੱਗੇ ਵੀ ਅਸੀਂ ਭੈਣ ਭਰਾ ਹੀ ਆਏ ਤੇ ਹੁਣ ਵੀ ਭੈਣ ਭਰਾ ਦਾ ਰਿਸ਼ਤਾ ਹੈ। ਤੂੰ ਮੇਰੇ ਤੋਂ ਵੱਡੀ ਹੈ, ਮੇਰੇ ਸਿਰ ਤੇ ਕਿਉਂ ਭਾਰ ਚੜਾਉਂਦੀ ਹੈ? ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਤਾਂ ਹੀ ਮੈਂ ਮਿਲਦਾ ਨਹੀਂ, ਤੂੰ ਪੈਰਾਂ ਨੂੰ ਹੱਥ ਨਾ ਲਾਇਆ ਕਰ। ਗੁਰੂ ਨਾਨਕ ਦੇਵ ਜੀ ਨੇ ਪੈਰ ਪਿੱਛੇ ਕਰ ਲਏ।
ਉਹ ਗੁਰੂ ਬੇਬੇ ਨਾਨਕੀ ਕਹਿੰਦੀ, ਮੈਂ ਤੁਸੀਂ ਅਮਲਾਂ ਕਰਕੇ ਵੱਡੇ ਹੋ, ਮੈਂ ਤੁਹਾਡਾ ਸਤਿਕਾਰ ਕਰਦੀ ਹਾਂ, ਹੋਰ ਮੈਂ ਕੀ ਕਰਾਂ ਤੇ ਕਿਉਂ ਨਾ ਕਰਾਂ। ਤੋ ਉਹ ਪਿਆਰ ਹੀ ਇੰਨਾ ਕਰਦੀ ਸੀ, ਕਿਉਂਕਿ ਉਹ ਤਾਂ ਰੱਬ ਕਹਿੰਦੀ, ਮੈਂ ਤੇ ਤੁਹਾਨੂੰ ਰੱਬ ਕਰਕੇ ਜਾਣਦੀ ਹਾਂ, ਮੈਂ ਤੁਹਾਨੂੰ ਭਾਈ ਨਹੀਂ ਸਮਝਿਆ, ਮੈਂ ਤੇ ਰੱਬ ਜਾਣਦੀ ਹਾਂ, ਮੈਂ ਰੱਬ ਕਰਕੇ ਤੁਹਾਡੇ ਚਰਨ ਪਕੜਦੀ ਹਾਂ, ਮੈਂ ਰੱਬ ਜਾਣਦੀ ਹਾਂ ਤੁਹਾਨੂੰ, ਮੈਂ ਕੋਈ ਭਾਈ ਭਾਈ ਨਹੀਂ ਜਾਣਦੀ। ਇਤਨਾ ਕਿਹਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਿਲੇ ਰਸੋਈ ਜੇਵੀ। ਗੁਰੂ ਨਾਨਕ ਦੇਵ ਜੀ ਨੇ ਬਾਲੇ ਨੂੰ ਵੀ ਬੁਲਾ ਲਿਆਏ, ਬਾਲੇ ਨੇ ਵੀ ਰਸੋਈ ਜੇਵੀ ਔਰ ਮਰਦਾਨੇ ਨੇ ਵੀ ਜੇਵੀ। ਮਰਦਾਨੇ ਨੂੰ ਆਖਿਆ, ਜਿਹੜੇ ਪੈਸੇ ਲੈ ਕੇ ਆਇਆ ਹੈ ਖਰਚਾ ਪੈਸੇ ਤੂੰ ਦੇ ਦੇ, ਪੈਸੇ ਨਹੀਂ ਰੱਖਣੇ, ਪੈਸੇ ਤੂੰ ਵਾਪਸ ਕਰ ਦੇ। ਜਿਹੜੇ ਪੈਸੇ ਲੈ ਕੇ ਆਇਆ ਸੀ ਵੀਹ ਰੁਪਈਏ, ਉਹ ਪੈਸੇ ਬੇਬੇ ਨਾਨਕੀ ਜੀ ਨੂੰ ਵਾਪਸ ਕੀਤੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਉਦਾਸੀ। ਮਰਦਾਨਾ ਜੀ ਜਿਹੜੇ ਸਨ ਉਹ ਤੇ ਭੁੱਖਾਂ ਤ੍ਰੇਹਾਂ ਦੇ ਉਹਨਾਂ ਨੂੰ ਲੱਗੀ ਰਹਿੰਦੀ ਸੀ। ਉਹ ਫਿਰ ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਦਿਲਾਸਾ ਦਿੱਤਾ, ਫਿਰ ਨਾਲ ਹੀ ਉਹਨਾਂ ਦੇ ਵਿਚਰਦੇ ਰਹੇ। ਬਾਲਾ ਜੀ, ਮਰਦਾਨਾ ਜੀ, ਇਹ ਨਾਲ ਨਾਲ ਹੀ ਜਿੱਥੇ ਜਿੱਥੇ ਜਾਂਦੇ ਗਰੀਬਾਂ ਦੇ ਘਰ ਜ਼ਿਆਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਮਰਤਾ ਵਿੱਚ ਖੁਸ਼ ਹੁੰਦੇ ਸਨ, ਵੱਡੇ ਹੰਕਾਰ ਨੂੰ ਪਹਿਲ ਨਹੀਂ ਦਿੰਦੇ ਸਨ। ਜਿੱਥੇ ਨਿਮਰਤਾ ਹੈ ਉੱਥੇ ਗੁਰੂ ਨਾਨਕ ਹੈ ਮੇਰਾ, ਜਿੱਥੇ ਹੰਕਾਰ ਹੈ ਉੱਥੇ ਗੁਰੂ ਨਾਨਕ ਦੇਵ ਜੀ ਨਹੀਂ। ਜਿੱਥੇ ਨਿਮਰਤਾ ਹੈ ਨੀਵਿਆਂ ਨੂੰ ਫਲ ਲੱਗਦੇ ਹਨ। ਇਸ ਕਰਕੇ ਜਿੰਨਾ ਵੀ ਅਸੀਂ ਨਿਉਣਾ ਹੈ ਨਿਵ ਕੇ ਰਹੀਏ, ਉਸ ਵਾਹਿਗੁਰੂ ਕੋਲ ਡਰੀਏ, ਤਾਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਮਰਤਾ ਵਿੱਚ ਹੀ ਖੁਸ਼ ਹੁੰਦੇ ਹਨ। ਇਤਨੇ ਬਚਨ ਪ੍ਰਵਾਨ ਕਰੋ, ਅੱਗੋਂ ਫਿਰ ਲੜੀਵਾਰ ਸ਼ੁਰੂ ਹੁੰਦੀ ਰਹੇਗੀ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।